ਅੰਕਲ ਜੀ, ਅੱਜ ਧਰਨੇ ਤੇ ਬੈਠੇ ਹੋ ਡੀਸੀ ਦਫਤਰ ਮੂਹਰੇ, ਕੀ ਕਰਨਾ ਹੈ ਜੀ?
ਇਹ ਸੰਯੁਕਤ ਕਿਸਾਨ ਮੋਰਚੇ ਦਾ ਇੱਕ ਲੰਮਾ ਸਵਾ ਸਾਲ ਲੰਬਾ ਸੰਘਰਸ਼, ਉਹਦੀ ਲੜੀ 'ਚ ਇਹ ਹੁਣ ਸੰਘਰਸ਼ ਜਿਹੜਾ ਉਹਦੀ ਚੌਥੀ ਸਾਲਗਿਰਾਹ ਦੇ ਉੱਤੇ ਆ ਰਿਹਾ।
ਅੱਜ ਕਿਸਾਨ ਮੋਰਚਾ ਤੇ ਕੇਂਦਰੀ ਟ੍ਰੇਡ ਯੂਨੀਅਨ ਦੇ ਮੰਚ ਤੋਂ ਅਸੀਂ ਹੁਣੇ ਹੀ ਸੋਲਾਂ ਮੰਗਾਂ ਦਾ ਇੱਕ ਮੰਗ ਪੱਤਰ ਰਾਸ਼ਟਰਪਤੀ ਦੇ ਨਾਂ ਇੱਥੇ ਡੀਸੀ ਸਾਹਿਬਾਂ ਨੂੰ ਦੇ ਕੇ ਆਏ ਆ।
ਇਹਦਾ ਮਤਲਬ ਇਹੀ ਹੈ ਕਿ ਲੋਕਾਂ ਕੋਲ ਜਿਹੜੀ ਸਭ ਤੋਂ ਵੱਡੀ ਸ਼ਕਤੀ ਹੈ, ਉਹ ਖੇਤੀ ਸੈਕਟਰ 'ਚੋਂ ਪੈਦਾ ਹੁੰਦੀ ਹੈ। ਖੇਤੀ ਸੈਕਟਰ ਨੂੰ ਸਰਕਾਰ ਦੀ, ਕੇਂਦਰ ਸਰਕਾਰ ਦੀ ਔਰ ਪੰਜਾਬ ਸਰਕਾਰ ਦੀ ਰਲਵੀਂ ਨੀਤੀ ਹੈ ਕਿ ਇਹਨੂੰ ਕਾਰਪੋਰੇਟ ਦੇ ਹਵਾਲੇ ਕਰਨ ਵਾਸਤੇ ਉਹਦੇ ਮੈਥਡ ਬਣਾਏ ਜਾਣ। ਮੈਥਡ ਇਹ ਬਣਾਏ ਜਾਂਦੇ ਆ ਕਿ ਮੰਡੀ ਦੇ ਵਿੱਚ ਕਿਸਾਨ ਨੂੰ ਇੰਨਾ ਦਰਬਦਰ ਕਰ ਦਿੱਤਾ ਜਾਵੇ ਕਿ ਉਹ ਇਹਦੇ ਤੋਂ ਆਜ਼ਾਰ ਹੋ ਜਾਏ, ਬੇਜ਼ਾਰ ਹੋ ਜਾਏ।
ਸੋ ਅੱਜ ਦਿੱਲੀ ਦਾ ਜਿਹੜਾ ਸਾਡਾ ਕਿਸਾਨ ਘੋਲ ਸੀ, ਉਹਦੀ ਜਿੱਤਾਂ ਦੇ ਉਹਦਾ ਜਿਹੜਾ ਉਹਦਾ ਜਿਹੜਾ ਇਤਿਹਾਸਕ ਬਣਿਆ ਦੁਨੀਆ ਭਰ ਦੇ ਵਿੱਚ, ਉਹਨੂੰ ਯਾਦ ਕਰਨ, ਉਹਦੇ ਤੇ ਮਾਣ ਕਰਨ।
ਇਹ ਬੇਜ਼ਾਰੀ ਨੂੰ ਰੋਕਣ ਲਈ ਜਥੇਬੰਦੀਆਂ ਨੇ ਆਪਣਾ ਜਿਹੜਾ ਇੱਕ ਸੰਘਰਸ਼ ਹੈ ਉਹ ਵਿੱਢਿਆ ਹੋਇਆ। ਉਸ ਸੰਘਰਸ਼ ਦੇ ਵਿੱਚ ਜ਼ਰੂਰੀ ਇਹ ਹੈ ਕਿ ਕਿਸਾਨਾਂ ਨੂੰ ਸੁਚੇਤ ਕੀਤਾ ਜਾਵੇ ਕਿ ਅਸੀਂ ਮਿਨੀਮਮ ਸਪੋਰਟ ਪ੍ਰਾਈਸ ਲੈਣੀ ਹੈ, ਉਹ ਤੇਈ ਫਸਲਾਂ ਦੇ ਉੱਤੇ ਗਵਰਨਮੈਂਟ ਆਫ ਇੰਡੀਆ ਜਿਹੜੀ ਹੈ ਉਹ ਡਿਕਲੇਅਰ ਕਰਦੀ ਹੈ, Cost and Agriculture Price Commission ਨੂੰ ਡਿਟਰਮਿਨ ਕਰਦਾ ਹੈ, ਪਰ ਉਹ ਤੇਈ ਫਸਲਾਂ ਦੇ ਉੱਤੇ ਕਿਤੇ ਵੀ ਲਾਗੂ ਨਹੀਂ ਹੁੰਦੀ।
ਤੁਸੀਂ ਤੁਹਾਨੂੰ ਪਤਾ ਹੈ ਕਿ ਸਾਡੀ ਉਹ ਨੌ ਦਸੰਬਰ ਦੀ ਉਹ ਤਿੰਨੇ ਕਾਲੇ ਕਾਨੂੰਨਾਂ ਨੂੰ ਰਾਸ਼ਟਰਪਤੀ ਦੇ ਦਸਤਖਤ ਹੋਣ ਤੋਂ, ਰਿਪੀਲ ਹੋਣ ਤੋਂ ਬਾਅਦ ਦਿੱਲੀ ਦੇ ਵਿੱਚ ਉੱਠੇ ਸੀ। ਲੇਕਿਨ ਮੋਦੀ ਸਰਕਾਰ ਨੇ ਦਿੱਲੀ ਦੇ ਰਹਿੰਦਿਆਂ ਸਾਡਾ ਅੰਦਰ ਕਿਸਾਨ ਮੋਰਚੇ ਨੂੰ, ਕਿਸਾਨ ਘੋਲ ਨੂੰ ਡੀਰੇਲ ਕਰਨ ਲਈ ਬਹੁਤ ਛੜਯੰਤਰ, ਬਹੁਤ ਚਾਲਾਂ ਰਚੀਆਂ।
ਇਸ ਲਈ ਜ਼ਰੂਰੀ ਇਹ ਹੈ ਕਿ ਉਹਨਾਂ ਤੇਈ ਫਸਲਾਂ ਦੀ ਕਾਨੂੰਨੀ ਗਰੰਟੀ ਗਵਰਨਮੈਂਟ ਆਫ ਇੰਡੀਆ ਨੇ ਕਾਨੂੰਨ ਪਾਸ ਕਰਨਾ, ਉਹ ਕਾਨੂੰਨ ਪਾਸ ਕੀਤਾ ਜਾਵੇ। ਦੂਸਰਾ ਜਿਹੜਾ ਵੱਡਾ ਸਵਾਲ ਹੈ ਜਿਹੜਾ ਕਿ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਬਹੁਤ ਬਹੁਤ ਟੈਕਨੋਲੋਜੀ ਹੈਗੀਆਂ, ਪਾਰਟਿਕੂਲਰਲੀ ਕਿਉਂਕਿ ਤੁਸੀਂ ਆਪਾਂ ਮੀਡੀਆ ਨਾਲ ਜੁੜਿਆ, ਮੀਡੀਆ ਰਾਹੀਂ ਗੱਲ ਹੋ ਰਹੀ ਹੈ।
ਉੱਥੇ ਪੰਜਾਬ ਦੀ ਕਿਸਾਨੀ ਨੂੰ ਵਿਸ਼ੇਸ਼ ਵਿਸ਼ੇਸ਼ ਤੌਰ ਤੇ ਭੰਡਿਆ ਗਿਆ ਕਿ ਖਾਲਿਸਤਾਨੀ ਨੇ, ਇਹ ਅੱਤਵਾਦੀ ਨੇ, ਇਹ ਅੰਦੋਲਨਜੀਵੀ ਨੇ, ਹੋਰ ਕਈ ਤਰ੍ਹਾਂ ਦੇ ਲੱਛਣ ਲਾਏ ਸੀ।
ਮੀਡੀਆ ਇੱਕ ਬਹੁਤ ਵੱਡੀ ਟੈਕਨੋਲੋਜੀ ਲੈ ਕੇ ਆਇਆ ਕਿ ਕਿਸ ਤਰ੍ਹਾਂ ਲੋਕਾਂ ਨੂੰ ਮੂਰਖ ਬਣਾਇਆ ਜਾ ਸਕਦਾ। ਮਿਸਾਲ ਦੇ ਤੌਰ ਦੇ ਉੱਤੇ ਅੱਜ ਦੀ ਇੱਕ ਖਬਰ ਦੇ ਵਿੱਚ ਹੈ ਕਿ ਕੈਂਸਰ ਦੇ ਉੱਤੇ ਗੱਲ ਕੀਤੀ ਆ ਡਾਕਟਰ ਨਵਜੋਤ, ਜਿਹੜੀ ਕਿਉਂਕਿ ਉਹ ਕੈਂਸਰ ਤੋਂ ਠੀਕ ਹੋਈ ਹੈ, ਉਹਨੇ ਗੱਲ ਕੀਤੀ ਕਿ ਮੈਂ ਸਿਟਰਸ ਫਰੂਟ, ਨਿੰਬੂ, ਨਿੰਮ ਤੇ ਹਲਦੀ ਲਗਾਤਾਰ ਉਹਦਾ ਸੇਵਨ ਕੀਤਾ ਤੇ ਮੈਂ ਆਪਣੇ ਕੈਂਸਰ ਦੇ ਉੱਤੇ ਕਾਬੂ ਪਾ ਰਿਹਾ।
ਲੇਕਿਨ ਉਹਨਾਂ ਸਾਰੇ ਲੱਛਣਾਂ ਨੂੰ ਲਤਾੜਦੇ ਹੋਏ ਉਸ ਘੋਲ ਨੂੰ ਸਫਲ ਕਰਕੇ ਜਦੋਂ ਪੰਜਾਬ ਦੇ ਵਿੱਚ ਤੁਸੀਂ ਉੱਠੇ ਸੀ ਤਾਂ ਮੋਦੀ ਨੇ ਅਜੇ ਵੀ ਉਹ ਠੰਡ ਨਹੀਂ ਪਈ। ਉਹਨੇ ਯੋਧੀ ਜੋ ਉਹਨੇ ਜਿਹੜਾ ਉਹਨੂੰ ਤੁਸੀਂ ਉਹਦੇ ਗੋਡਿਆਂ ਭਾਰ ਕੀਤਾ ਸੀ, ਉਹਦੇ ਮਨ ਵਿੱਚ ਉਹ ਚਾਹੁੰਦਾ ਸੀ ਪੰਜਾਬ ਦੀ ਜਿਹੜੀ ਕਿਸਾਨੀ ਆ, ਇਹਨੂੰ ਕਿਸੇ ਤਰ੍ਹਾਂ ਉਹਨੇ ਪੰਜਾਬ ਦੇ ਵਿੱਚ ਸਾਡੀ ਕਿਸਾਨੀ ਨੂੰ, ਸੰਯੁਕਤ ਕਿਸਾਨ ਮੋਰਚੇ ਨੂੰ, ਸਾਡੀ ਬੱਤੀ ਕਿਸਾਨ ਜਥੇਬੰਦੀਆਂ ਜਿਹੜੀਆਂ ਸੀ, ਉਹਦੇ ਵਿੱਚ ਇੱਕ ਹੋਰ ਧੜਾ ਜਿਹੜਾ ਇੱਕ ਗੈਰ ਰਾਜਨੀਤਿਕ ਸਰੂਪ ਮੁਖੌਟਾ ਗੈਰ ਰਾਜਨੀਤਿਕ।
ਔਰ ਉਸੇ ਵੇਲੇ ਤੁਹਾਡੇ ਸਾਹਮਣੇ ਆ ਕਿ ਕੈਂਸਰ ਇੰਸਟੀਚਿਊਟ ਦਾ ਮੁਖੀ ਜਿਹੜਾ ਉਹ ਲਾਈਨ ਵਿੱਚ ਆ ਗਿਆ, ਕਿਉਂਕਿ ਉਹ ਸਿੱਧਾ ਅਟੈਕ ਹੋ ਗਿਆ ਫਾਰਮਾਸਿਊਟੀਕਲ ਇੰਡਸਟਰੀ ਦੇ ਉੱਤੇ ਕਿ ਫਾਰਮਾਸਿਊਟੀਕਲ ਇੰਡਸਟਰੀ ਨੇ ਆਪਣੀ ਜਿਹੜੀ ਕੈਮੋਥੈਰੇਪੀ ਹੈ ਉਹ ਚਲਾਉਣੀ ਹੈ, ਸਰਜਰੀ ਕਰਨੀ ਹੈ।
ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਸਾਂਝੀ ਚਾਹੁੰਦਾ ਵੀ ਆਪ ਹੀ ਮੰਗ ਪੱਤਰ ਦੇ ਕੇ ਆਏ।
ਇੱਕ ਇੰਸਟੀਚਿਊਟ ਵੱਡਾ ਡਿਵੈਲਪ ਕੀਤਾ ਹੋਇਆ, ਉਹ ਤਾਂ ਹੀ ਚੱਲ ਸਕਦਾ ਜੇ ਲੋਕਾਂ ਨੂੰ ਬਿਮਾਰ ਰੱਖਿਆ ਜਾਵੇ।
ਸਾਡੀ ਮੰਗਾਂ, ਸਾਡੀਆਂ ਤਨਖਾਹਾਂ, ਸਾਡੀ ਰੋਟੀ, ਸਾਡੀ ਸਾਡੀ ਔਲਾਦ, ਇਹ ਸਾਡੀ ਰਾਜਨੀਤੀ ਆ।
ਇਹ ਦੁੱਖ ਦੀ ਗੱਲ ਹੈ ਕਿ ਲੋਕ ਇਸ ਗੱਲ ਤੋਂ ਸੁਚੇਤ ਹੋਣਗੇ ਹੁਣ ਵੀ ਸਾਨੂੰ ਆਪਣੀ ਖੁਰਾਕ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਨੂੰ ਕੰਟਰੋਲ ਕੀਤਾ ਜਾ ਸਕਦਾ।
ਤੇ ਗੈਰ ਰਾਜਨੀਤਿਕ ਧੜਾ ਇੱਕ ਬਣਾ ਕੇ ਜਿਨ੍ਹਾਂ ਨੇ ਪੰਨੇ ਘੋਲ ਸ਼ੁਰੂ ਕਰ ਲਿਆ, ਉਹਨੇ ਸਾਡੇ ਕਿਸਾਨ ਏਕਤਾ ਦੇ ਘੋਲ ਨੂੰ ਥੋੜੀ ਜਿਹੀ ਸੱਟ ਲਾਈ ਆ।
ਇਹ ਡਾਕਟਰ ਆਪਣੇ ਤੌਰ ਤੇ ਕਹਿਣਾ ਸ਼ੁਰੂ ਕਰ ਦਿੱਤਾ। ਔਰ ਨਿੰਮ, ਹਲਦੀ ਤੇ ਸ਼ਹਿਦ ਤੇ ਨਿੰਬੂ, ਇਹ ਤਿੰਨੇ ਜਿਹੜੀਆਂ ਚਾਰੇ ਚੀਜ਼ਾਂ ਨੇ, ਇਹ ਵੱਡੀ ਸ਼ਕਤੀ ਸਰੀਰ ਦੇ ਵਿੱਚ ਇਮਿਊਨਿਟੀ ਪੈਦਾ ਕਰਦੀਆਂ, ਇਮਿਊਨਿਟੀ ਜ਼ਰੂਰੀ ਹੈ।
ਤੁਸੀਂ ਦੇਖ ਲਿਆ, ਉਹ ਗੈਰ ਗੈਰ ਰਾਜਨੀਤਿਕ ਦੁਨੀਆ ਦਾ ਇਤਿਹਾਸ ਇਹ ਕਹਿੰਦਾ ਕਿ ਅੱਜ ਦੁਨੀਆ ਦੇ ਵਿੱਚ ਕੋਈ ਵੀ ਗੈਰ ਰਾਜਨੀਤਿਕ ਬੰਦਾ ਨਹੀਂ ਹੁੰਦਾ।
ਔਰ ਉਹ ਤੋਂ ਪਹਿਲਾਂ ਵੀ ਜਿਹੜਾ ਇਦਾਂ ਦਾ ਹੋਇਆ ਕਿ ਕਰੋਨਾ ਸੈਕਟਰ ਦੇ ਵਿੱਚ ਵੀ ਜਿਹੜੀ ਗੱਲ ਆਈ ਸੀ ਕਿ ਕਰੋਨਾ ਇੱਕ ਵਾਇਰਸ ਹੈ, ਵਾਇਰਸ ਤੋਂ ਇੰਨਾ ਭੈਭੀਤ ਕਰਤਾ ਲੋਕਾਂ ਨੂੰ ਕਿ ਸਾਰੀ ਦੁਨੀਆ ਨੂੰ ਜਿਹੜਾ ਹੈਗਾ ਸਟੈਂਡ ਸਟਿਲ ਕਰ ਦਿੱਤਾ ਗਿਆ।
ਗੈਰ ਰਾਜਨੀਤਿਕ ਦੋ ਚੀਜ਼ਾਂ, ਜਾਂ ਤਾਂ ਉਹ ਜਿਹੜੇ ਅਜੇ ਪੈਦਾ ਨਹੀਂ ਹੋਏ, ਜਾਂ ਜਿਹੜੇ ਮੌਤ ਨੂੰ ਨਾ ਗਏ ਨੇ, ਉਹਨਾਂ ਦੀ ਰਾਜਨੀਤੀ ਨਹੀਂ ਹੁੰਦੀ।
ਇਹ ਦੁੱਖ ਦੀ ਗੱਲ ਆ ਕਿ ਫਾਰਮਾਸਿਊਟੀਕਲ ਇੰਡਸਟਰੀ ਜਿਹੜੀ ਆ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਕਿੱਦਾਂ ਕਿਸ ਲੈਵਲ ਤੱਕ ਜਾ ਸਕਦੀ ਹੈ।
ਬਾਕੀ ਅਸੀਂ ਸਾਰੇ ਜਿਹੜੇ ਬੈਠੇ ਆ, ਅਸੀਂ ਰਾਜਨੀਤੀ ਨਾਲ ਲੱਗੇ ਨੇ। ਤੇ ਉਹਨਾਂ ਨੇ ਸਾਡੇ ਉਹ ਡੱਲੇਵਾਲ ਤੇ ਜਿਹੜੀ ਸੰਘਰਸ਼ ਕਮੇਟੀ ਵਾਲੇ ਨੇ, ਉਹਨਾਂ ਨੇ ਵੱਖਰੇ ਤੌਰ ਤੇ ਘੋਲ ਸ਼ੁਰੂ ਕਰਕੇ ਸਾਡੇ ਘੋਲ ਨੂੰ ਥੋੜਾ ਕਮਜ਼ੋਰ ਕੀਤਾ।
ਇਸ ਗੱਲ ਨੂੰ ਸੁਚੇਤ ਕਰਨ ਲਈ ਲੋਕ ਸੁਚੇਤ ਹੋ ਰਹੇ ਆ। ਆ ਸੰਯੁਕਤ ਕਿਸਾਨ ਮੋਰਚੇ ਨੇ ਆਪਣੀ ਲੜੀ 'ਚ ਜਦੋਂ ਕਿਸਾਨਾਂ ਦੀਆਂ ਮੰਗਾਂ ਸ਼ੁਰੂ ਕੀਤੀਆਂ, ਉਹਦੇ ਨਾਲ ਮਜ਼ਦੂਰ, ਮੁਲਾਜ਼ਮ ਤੇ ਹੋਰ ਟ੍ਰੇਡ ਯੂਨੀਅਨ ਜਥੇਬੰਦੀਆਂ ਜੁੜ ਗਈਆਂ, ਲੋਕਾਂ ਦੀ ਲਹਿਰ ਵੱਡੀ ਹੋ ਰਹੀ ਆ।
ਸਾਡੀ ਜਿਹੜੀ ਮੁੱਖ ਮੰਗ ਸੀ ਐਮਐਸਪੀ ਦੀ ਕਾਨੂੰਨੀ ਗਰੰਟੀ, ਇਹ ਵੱਡੀ ਲੜਾਈ ਸਾਡੀ ਬਣਦੀ ਸੀ।
ਉਹਦੇ ਵਿੱਚ ਜਮਹੂਰੀ ਕਿਸਾਨ ਸਭਾ ਵੀ ਜਿਹੜੀ ਆ ਉਹ ਆਪਣਾ ਇੱਕ ਯੋਗਦਾਨ ਪਾ ਰਹੀ ਆ।
ਲੇਕਿਨ ਉਹਨਾਂ ਨੇ ਜਿਹੜਾ ਡਰਾਮਾ ਕੀਤਾ ਚੰਡੀਗੜ੍ਹ ਦੇ ਵਿੱਚ ਦੋ
ਮੈਂ ਡਾਕਟਰ ਸੁਖਦੇਵ ਸਿੰਘ ਢਿੱਲੋਂ ਉਸ ਸੰਸਥਾ ਦੇ ਇੱਕ ਇੱਕ ਛੋਟਾ ਜਿਹਾ ਆਗੂ ਹੋਣ ਦੇ ਨਾਤੇ ਇਹ ਬੇਨਤੀ ਕਰਦਾ ਸਾਰੀ ਜਨਤਾ ਨੂੰ ਜਿਹੜੀ ਸੁਣ ਰਹੀ ਹੈ ਕਿ ਉਹ ਆਪਣੇ ਗਿਆਨ ਨੂੰ ਵਿਕਸਿਤ ਕਰਨ ਵਾਸਤੇ ਕਿਤਾਬਾਂ ਨਾਲ ਜੁੜਨ, ਗਿਆਨ ਨਾਲ ਜੁੜਨ, ਚੰਗਿਆਂ ਬੰਦਿਆਂ ਨਾਲ ਗੱਲਾਂ ਕਰਨ, ਵਿਗਿਆਨ ਨਾਲ ਜੁੜਨ। ਵੀ ਵਿਗਿਆਨ ਤੋਂ ਬਗੈਰ ਕੋਈ ਚੀਜ਼ ਵਾਪਰਦੀ ਨਹੀਂ ਹੈ। ਇਸ ਲਈ ਜ਼ਰੂਰੀ ਹੋਏਗਾ ਕਿ ਜੇ ਆਪਾਂ ਬਿਮਾਰੀਆਂ ਨਾਲ ਲੜਨਾ ਤੇ ਬਿਮਾਰੀਆਂ ਤੋਂ ਵੱਡੀ ਜਿਹੜੀ ਬਿਮਾਰੀ ਹੈ ਸਰਕਾਰ ਦੀਆਂ ਨੀਤੀਆਂ ਨਾਲ ਲੜਨਾ, ਉਹਦੇ ਵਾਸਤੇ ਸਾਨੂੰ ਇਕੱਠੇ ਹੋਣਾ, ਸੁਚੇਤ ਹੋਣਾ ਤੇ ਸਮਝਦਾਰ ਹੋ ਕੇ ਇੱਕ ਲੰਮਾ ਸੰਘਰਸ਼ ਜਿਹੜਾ ਲੜਨਾ, ਉਹ ਸਾਡੇ ਵਾਸਤੇ ਜ਼ਰੂਰੀ ਹੋਏਗਾ। ਇਹ ਲਹਿਰ ਕਿਸਾਨਾਂ ਨੇ ਸ਼ੁਰੂ ਕੀਤੀ ਆ, ਸਾਰੀਆਂ ਜਥੇਬੰਦੀਆਂ ਜੁੜੀਆਂ, ਉਹਦੀ ਸ਼ੁਭ ਕਾਮਨਾ ਮੰਗਦੇ ਹੋਏ ਅਸੀਂ ਸਫਲਤਾ ਦੀ ਜਿਹੜਾ ਉਹ ਪੱਕਾ ਯਕੀਨ ਰੱਖਦੇ ਹਾਂ।
ਹਾਂਜੀ ਸਰ, ਅੱਜ ਤੁਹਾਡੇ ਵੱਲੋਂ ਡੀਸੀ ਦਫਤਰ ਮੂਹਰੇ ਧਰਨਾ ਲਗਾਇਆ ਜਾ ਰਿਹਾ ਤੇ।
ਦਿੱਲੀ ਮੋਰਚਾ ਜਿਹੜਾ ਲੱਗਿਆ ਸੀ ਸਾਡਾ ਕਿਸਾਨ ਸੰਯੁਕਤ ਮੋਰਚੇ ਦਾ, ਉਹਦੀ ਚੌਥੀ ਵਰ੍ਹੇਗੰਢ ਅੱਜ। ਅੱਜ ਚੌਥੀ ਵਰ੍ਹੇਗੰਢ ਮਨਾਉਂਦੇ ਹੋਏ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ, ਉਹਦੇ ਵਿੱਚ ਖਾਸ ਕਰਕੇ ਫਸਲਾਂ ਦੀ ਐਮਐਸਪੀ ਆ, ਅੱਜ ਝੋਨੇ ਦੀ ਜਿਹੜੀ ਦੁਰਦਸ਼ਾ ਹੋਈ ਆ ਪੰਜਾਬ 'ਚ, ਉਹਦੇ ਵਿਰੋਧ 'ਚ ਅੱਜ ਇਹ ਕਹਿਣਾ ਚਾਹੁੰਦੇ ਜਿਹੜਾ ਕਿਸਾਨਾਂ ਨੂੰ ਕੱਟ ਲੱਗੇ ਆ, ਸ਼ੈਲਰ ਮਾਲਕਾਂ ਨੇ ਲਾਏ ਆ, ਆੜ੍ਹਤੀਆਂ ਨੇ ਲਾਏ ਆ, ਉਹਨਾਂ ਤੇ ਕਾਰਵਾਈ ਹੋਵੇ। ਜਿਹੜੀਆਂ ਕਿਸਾਨਾਂ ਤੇ ਮਜ਼ਦੂਰਾਂ ਦਾ ਜਿਹੜਾ ਕਰਜ਼ਾ ਹੈ ਟੋਟਲੀ ਉਹ ਮਾਫ ਹੋਵੇ, ਤੇ ਜਿਹੜਾ ਬਿਜਲੀ ਐਕਟ ਵੀਹ ਸੌ ਵੀਹ ਹੈ, ਚਿੱਪ ਵਾਲੇ ਮੀਟਰ ਲੱਗਦੇ, ਉਹਦਾ ਅਸੀਂ ਵਿਰੋਧ ਕਰਦੇ ਹਾਂ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਡੀਸੀ ਦਫ਼ਤਰ ਅੱਗੇ ਆਏ ਹਾਂ। ਜਿਹੜਾ ਲੇਬਰ ਕੋਡ ਚੁਤਾਲੀ ਲੇਬਰ ਕੋਡਾਂ ਨੂੰ ਚਾਰ ਲੇਬਰ ਕੋਡਾਂ 'ਚ ਬਦਲ ਦਿੱਤਾ, ਮਜ਼ਦੂਰਾਂ ਨੂੰ ਆਪਣੀ ਯੂਨੀਅਨ ਬਣਾਉਣ ਦੇ ਹੱਕ ਖੋਹ ਲਏ, ਹੋਰ ਜਿਹੜੀਆਂ ਉਹਨਾਂ ਦੀਆਂ ਮੰਗਾਂ ਦੀਆਂ ਸ਼ਿਕਾਇਤਾਂ ਉਹਦਾ ਨਿਪਟਾਰਾ ਨਹੀਂ ਹੋ ਰਿਹਾ, ਉਹ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਟ੍ਰੇਡ ਯੂਨੀਅਨ, ਕਿਸਾਨ ਯੂਨੀਅਨ, ਖੇਤ ਮਜ਼ਦੂਰਾਂ ਤੇ ਸੰਯੁਕਤ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਡੀਸੀ ਦਫ਼ਤਰਾਂ ਤੇ ਸਾਰੇ ਹਿੰਦੁਸਤਾਨ 'ਚ ਇਕੱਠੀਆਂ ਹੋਈਆਂ। ਇਕੱਠੀਆਂ ਹੋ ਕੇ ਭਾਰਤ ਸਰਕਾਰ ਨੂੰ ਇਹ ਕਹਿਣਾ ਚਾਹੁੰਦੀਆਂ ਕਿ ਤੁਸੀਂ ਜੋ ਫੈਸਲੇ, ਜੋ ਤੁਸੀਂ ਸਮਝੌਤੇ ਕੀਤੇ ਆ ਸੰਯੁਕਤ ਕਿਸਾਨ ਮੋਰਚੇ ਨਾਲ, ਉਹਨਾਂ ਨੂੰ ਇਨ ਬਿਨ ਲਾਗੂ ਕੀਤਾ ਜਾਵੇ, ਐਮਐਸਪੀ ਦੀ ਗਰੰਟੀ ਦਿੱਤੀ ਜਾਵੇ ਤੇ ਕਾਨੂੰਨ ਬਣੇ, ਖਰੀਦ ਦੀ ਗਰੰਟੀ ਹੋਵੇ, ਤੇ ਨਾਲ ਜਿਹੜਾ ਟੋਟਲ ਕਿਸਾਨਾਂ ਦਾ ਜਿਹੜਾ ਕਰਜ਼ਾ ਮਾਫ ਹੋਵੇ। ਜਿਹੜਾ ਇਹ ਤੁਸੀਂ ਮੰਨੇ ਆ, ਉਹਨਾਂ ਤੋਂ ਮੁਕਰੋ ਨਾ। ਅਸੀਂ ਮੀਡੀਆ ਦੇ ਬੜੇ ਧੰਨਵਾਦੀ ਆ, ਸਮੇਂ-ਸਮੇਂ ਤੇ ਸਾਡੀਆਂ ਮੰਗਾਂ ਨੂੰ ਚੱਕ ਕੇ ਇਹ ਹਾਈਲਾਈਟ ਕਰਦੇ ਆ। ਧੰਨਵਾਦ।
ਹਾਂਜੀ ਸੰਘਾ ਸਾਹਿਬ।
ਹਾਂਜੀ, ਅੱਜ ਦਾ ਸਾਡਾ ਜਿਹੜਾ ਪ੍ਰੋਗਰਾਮ ਆ, ਇਹ ਸੰਯੁਕਤ ਕਿਸਾਨ ਮੋਰਚਾ ਤੇ ਸੈਂਟਰਲ ਜਿਹੜੀਆਂ ਟ੍ਰੇਡ ਯੂਨੀਅਨ ਆ, ਉਹਨਾਂ ਵੱਲੋਂ ਸਾਂਝਾ ਆਇਆ, ਜਿਹੜਾ ਕਾਫੀ ਦੇਰ ਪਹਿਲਾਂ ਅਸੀਂ ਇਹ ਪਲਾਨ ਕੀਤਾ ਸੀ, ਕਿਉਂਕਿ ਇਹਦੇ ਵਿੱਚ ਸਾਡੀਆਂ ਕਿਸਾਨਾਂ ਦੀਆਂ ਮੰਗਾਂ ਤੇ ਮਜ਼ਦੂਰਾਂ ਦੀਆਂ ਮੰਗਾਂ, ਉਹਨਾਂ ਵਾਸਤੇ ਅਸੀਂ ਇਹ ਸੰਘਰਸ਼ ਕਰ ਰਹੇ ਹਾਂ, ਕਿਉਂਕਿ ਕੱਲਾ ਕੱਲਾ ਕੋਈ ਵੀ ਤਬਕਾ ਜੇ ਸੰਘਰਸ਼ ਕਰਦਾ ਤਾਂ ਸਰਕਾਰਾਂ ਦੇ ਉੱਤੇ ਉਹ ਦਬਾਅ ਨਹੀਂ ਪਾਇਆ ਜਾ ਸਕਦਾ। ਇਸ ਕਰਕੇ ਅੱਜ ਦਾ ਪ੍ਰੋਗਰਾਮ ਜਿਹੜਾ ਇਹ ਸਾਡਾ ਸਾਂਝੇ ਤੌਰ ਤੇ ਦਿੱਤਾ ਗਿਆ ਆ ਦੋਨਾਂ ਫੋਰਮਾਂ ਵੱਲੋਂ।